ਜੈ ਹਿੰਦ ਨਮਸਕਾਰ ਸਤਿ ਸ੍ਰੀ ਅਕਾਲ ਦੋਸਤੋ ਮੈਂ ਕਵੜ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਥ ਸਵਾਗਤ ਕਰਦਾ ਦੋਸਤੋ ਹਰ ਕਿਸੇ ਨੂੰ ਜਿਹੜਾ ਹੈ ਵਧੀਆ ਕੁਆਲਿਟੀ ਦੀ ਚੀਜ਼ ਚਾਹੀਦੀ ਹੁੰਦੀ ਹੈ ਚਾਹੇ ਉਹ ਬਿਸਕਟ ਹੋਏ ਚਾਹੇ ਨਮਕੀਨ ਹੋਏ ਚਾਹੇ ਰਸ ਹੋਏ ਚਾਹੇ ਕੋਈ ਹੋਰ ਔਰ ਸਫਾਈ ਵੀ ਚਾਹੀਦੀ ਹੈ ਕਿ ਹਾਂ ਵੀ ਕੀ ਖਾਣ ਵਿੱਚ ਵੀ ਅੱਛੀ ਹੋਏ ਔਰ ਸਫਾਈ ਵੀ ਵਧੀਆ ਹੋਏ ਤੇ ਸਾਡੇ ਨਾਲ ਨਫੀਜ਼ ਭਾਈ ਜਿਹੜੇ ਆ ਉਹ ਮੌਜੂਦ ਨੇ ਜੋ ਕਿ ਯੂਪੀ ਤੋਂ ਨੇ ਔਰ ਇਹਨਾਂ ਦਾ ਮਟੀਰੀਅਲ ਔਰ ਜਿਹੜੀ ਕੁਆਲਿਟੀ ਹੈਗੀ ਆ ਬਹੁਤ ਵਧੀਆ ਹੈ ਇਹਨਾਂ ਕੋਲ ਤਕਰੀਬਨ ਤੁਹਾਨੂੰ ਬਿਸਕਟ ਰਸ ਚਨੇ ਮੂੰਫਲੀ ਉਸਕੇ ਬਾਅਦ ਔਰ ਵੀ ਤਰ੍ਹਾਂ ਦੀ ਬਹੁਤ ਸਾਰੀ ਵੈਰਾਈਟੀ ਹੈਗੀ ਹੈ ਮੈਂ ਨਾ ਨਹੀਂ ਲੈ ਸਕਦਾ ਕਿਉਂਕਿ ਬਹੁਤ ਸਾਰੀ ਵੈਰਾਈਟੀ ਹੈਗੀਆਂ ਨੇ ਇਹਨਾਂ ਕੋਲ ਅਵੇਲੇਬਲ ਨੇ ਔਰ ਇਹਨਾਂ ਦਾ ਜਿਹੜਾ ਸਮਾਨ ਹੈ ਪੂਰੇ ਪੰਜਾਬ 'ਚ ਜਿਹੜਾ ਵਿਕਦਾ ਹੈ ਇਸ ਦੇ ਨਾਲ ਨਾਲ ਪੰਜਾਬ ਤੋਂ ਬਾਹਰ ਜੀਐਨਕੇ 'ਚ ਵੀ ਇਹ ਜਾਂਦੇ ਨੇ ਔਰ ਉੱਥੇ ਵੀ ਸਮਾਨ ਜਿਹੜਾ ਹੈ ਵੇਚਦੇ ਨੇ ਜਿਹੜਾ ਵੀ ਕੋਈ ਇੱਥੋਂ ਗੁਜ਼ਰਦਾ ਹੈ ਔਰ ਇਹਨਾਂ ਕੋ ਸਮਾਨ ਜ਼ਰੂਰ ਲੈ ਕੇ ਜਾਂਦਾ ਹੈ। ਅਗਰ ਤੁਹਾਨੂੰ ਵੀ ਇਹਨਾਂ ਨੂੰ ਸਮਾਨ ਚਾਹੀਦਾ ਇਸ ਤਰ੍ਹਾਂ ਦਾ ਸਮਾਨ ਜਿਹੜਾ ਵਧੀਆ ਕੁਆਲਿਟੀ ਦਾ ਤੇ ਤੁਸੀਂ ਹਨੁਮਾ ਚੌਕ ਸੱਡੇ ਨੂੰ ਹਨੁਮਾ ਚੌਕ ਵਿੱਚ ਇਹ ਮਿਲ ਸਕਦੇ ਹੋ। ਤਕਰੀਬਨ ਇਹ ਸ਼ਹਿਰ ਦੇ ਵੱਖਰੇ ਵੱਖਰੇ ਹਿੱਸੇ 'ਚ ਪਿੰਡਾਂ ਵਿੱਚ ਜਾ ਕੇ ਜਿਹੜਾ ਸਮਾਨ ਵੇਚਦੇ ਨੇ ਔਰ ਇਹਨਾਂ ਦਾ ਰੇਟ ਵੀ ਬਾਕੀ ਜਿਹੜੇ ਆ ਚੀਜ਼ਾਂ ਨਾਲੋਂ ਬਿਲਕੁਲ ਜੈਨੂਇਨ ਹੈ। ਕੁਆਲਿਟੀ ਵੀ ਬੜੀ ਵਧੀਆ ਪ੍ਰੋਫੈਸ਼ਨ ਵੀ ਬਹੁਤ ਵਧੀਆ ਹੈ।

और ऐवी चंगे आइटम है ये कुछ ही सोयाबीन भी सारा कुछ राजस्थान से लेके आंदे हैं भाई और सारा कुछ खाने पीने का बढ़िया चंगा आइटम होता है और सस्ता और रेट से मिल सकता है आपको पिंडो में गेड़ी मारते हैं गाड़ी घूमते हैं हम बंदे घूमते हुए नफीस भाई अगर आपको मिलना हो तो आप कब मिलेंगे शहर में गुरदासपुर में शहर में हम गेड़े मारते हैं ऐसे घूमते रहते हैं फिर कहीं भी मिल सकते हैं ज्यादातर मिलते हैं गुरदासपुर में यही देखते रहते आपने बताया था कि संडे को हनुमान चौक में मिलते हैं हाँ संडे को मिलते हैं जब ही खड़े हो जाए गाड़ी खड़ी होने की जगह मिलती है वो खड़े हो जाते हैं आ, सफाई का कैसा ध्यान रखा जाता है सफाई बिल्कुल एक नंबर सफाई मिलती है ज्यादा वो नहीं हैं बिल्कुल साफ मिल जाएगा बनाने का सिस्टम भी बिल्कुल साफ मशीनों से बनता है मशीनों द्वारा ही बाकी दुकानों में और आपकी दुकानों में क्या क्या फर्क है फर्क तो होता है सस्ता भी मिलता है हमारे पास और बढ़िया क्वालिटी का ताजी माल भी लेके आते हैं फर्क ये भी होता है इसमें बिल्कुल साफ चने होते हैं सारा कुछ खाने पीने में बढ़िया सामान होता है नफीज भाई आ, बात करें तो कई चीज जो है कई लोग जो है मैदे की चीजें नहीं खाते आपने जो बिस्किट है वो आ, आटे के बनाए हुए नहीं नहीं बिल्कुल आटे वाले बिस्किट है ये देख लो ये नमकीन वाले चीज कलर बता देता है कलर इसका ऐसा होता है बिल्कुल चॉकलेटी वो आटे वाले होते हैं रस भी बढ़िया लेके आते है, ये वाले होते हैं नफीज भाई, भाई देखा रस जो है तिल लगे हुए है हाजी? ऐसा कभी देखा नहीं हमने कभी नहीं नहीं हम तिल लगा के लाते हैं। तो पर आओ अंदर टेस्ट बहुत होता है अगर आप चाय सिखाओगे जैसे ये बताया मैंने कि ये जो बिस्किट है पहले छोटे पहले जब छोटे थे तब दिखाई देते थे हाँ बीकी सिंपल होते थे पर अब तो बहुत मिलते कम है मिलते कम है इसीलिए अब के लाते हैं पहले एक की सस्ती मिलती थी

ਜਿਹੜੇ ਕੀ ਬਹੁਤ ਹੀ ਟੇਸਟੀ ਨੇ ਖਾਣ ਵਿੱਚ ਵੀ ਬੜੇ ਟੇਸਟੀ ਨੇ ਔਰ ਤੁਹਾਡੀ ਸਿਹਤ ਲਈ ਵੀ ਬੜੇ ਚੰਗੇ ਨੇ ਅਗਰ ਤੁਸੀਂ ਬਾਜ਼ਾਰ ਤੋਂ ਬਿਲਕੁਲ ਨਹੀਂ ਮਿਲਣਗੇ ਅਗਰ ਤੁਸੀਂ ਵੀ ਆਪਣੀ ਸਿਹਤ ਨਾਲ ਸਮਝੌਤਾ ਨਹੀਂ ਕਰਨਾ ਚਾਹਤੇ ਵਧੀਆ ਕੁਆਲਟੀ ਦਾ ਖਾਣਾ ਚਾਹੁੰਦੇ ਹੋ ਤੇ ਤੁਸੀਂ ਨਰਫੀਜ਼ ਭਾਈ ਦੇ ਜਿਹੜੀ ਹੈ ਕਾਟ ਹੈਗੀ ਹੈ ਉਹਨਾਂ ਦੇ ਜਗ੍ਹਾ ਮਿਲ ਕੇ ਤੁਸੀਂ ਇਹ ਸੋਇਆ ਬੀਨ ਇਹ ਤੁਸੀਂ ਦੇਖਿਓ ਇਹ ਸੋਇਆ ਬੀਨ ਹੈ ਜੋ ਕਿ ਦੁਕਾਨਾਂ ਤੇ ਮਿਲਦੀ ਹੈ ਪਰ ਉਹਨਾਂ ਦੀ ਜਿਹੜੀ ਕੁਆਲਿਟੀ ਹੈ ਬੜੀ ਫਰਕ ਨਹੀਂ ਪੈਂਦੀ ਮੇਰੀ ਕੁਆਲਿਟੀ ਬਹੁਤ ਵਧੀਆ ਹੈ ਔਰ ਇੱਕਦਮ ਸਾਫ਼ ਹੈਗੀ ਹੈ ਜੇ ਅਗਰ ਤੁਸੀਂ ਵੀ ਇੰਨਾ ਇਹਨਾਂ ਨੂੰ ਮਿਲ ਕੇ ਜਿਹੜੀ ਹੈ ਇਹ ਚੀਜ਼ਾਂ ਜਿਹੜੀਆਂ ਲੈ ਸਕਦੇ ਨੇ ਪਿਆਰ ਦੇ ਦੇ ਪਿਆਰ ਦੇ ਦੇ ਪਿਆਰ ਦੇ ਦੇ ਇਹਨਾਂ ਨੂੰ ਕਿਹੜੀ ਕਿਹੜੀ ਚੀਜ਼ ਅਵੇਲੇਬਲ ਹੈ ਪਾ ਦੋ ਬਿਸਕਟਾ ਗਿਆ ਰਾਸ ਗਿਆ ਉਸ ਤੋਂ ਬਾਅਦ ਮੀਹ ਗਿਆ ਉਸ ਤੋਂ ਬਾਅਦ ਬੇਸਨ ਲਈ ਗਿਰੀ ਹੈਗੀ ਹੈ ਨਮਕੀਨ ਹੈਗਾ ਉਸ ਤੋਂ ਇਲਾਵਾ ਹਿੰਗ ਵੀ ਹੈ ਗਿਆ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਨ੍ਹਾਂ ਦੇ ਆਪਾਂ ਨਾਂ ਨਹੀਂ ਲੈ ਸਕਦੇ ਔਰ ਬਹੁਤ ਸਾਰੇ ਲੋਕ ਜਿਹੜੇ ਗਿਆ ਇੱਥੋਂ ਖਰੀਦਦਾਰੀ ਵੀ ਕਰ ਰਹੇ ਨੇ ਤਕਰੀਬਨ ਇਹ ਅੱਜ ਇੱਕੇ ਡਾ ਹੋ ਗਿਆ ਇਹਨਾਂ ਨੇ ਬਿਲਕੁਲ ਇਸ ਤਰ੍ਹਾਂ ਹੋ ਗਏ ਜਿਹੜੀ ਹੈ ਗੱਡੀ ਲਗਾਈ ਹੋਈ ਹੈ ਉਹ ਸਮਾਨ ਵੇਚ ਰਹੇ ਨੇ ਜਿਹੜਾ ਵੀ ਇਧਰ ਗੁਜਰਦਾ ਹੈ ਔਰ ਇਹਨਾਂ ਕੋਲ ਸਮਾਨ ਲੈ ਕੇ ਜਾਂਦਾ ਅਸੀਂ ਵੀ ਇਹਨਾਂ ਕੋਲ ਸਮਾਨ ਲੈਂਦਾ ਵਾਕਈ ਪਿਆਰ ਵੇਚਦੇ ਹੋ ਪਿਆਰ ਵੇਚ ਕਰਵਾਇਆ ਕਿ ਆਪਣੇ ਪਿਆਰ ਵੇਚ ਪਾਈਏ ਪਾਤੇ ਉਹ ਲੈ ਕੇ ਜਾਵਾਂਗੇ ਮੈਂ ਤੁਹਾਡਾ ਆਪਣਾ ਸੰਜੀਵ ਬਾਬਾ